ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਇਹ ਪ੍ਰੈਸ ਦੇ ਲਈ ਆ। ਪ੍ਰੈਸ ਦੇਖੋ ਆਪਣੀ ਜਿਹੜੀ ਇਹ ਜਲ ਗਈ ਸੀ, ਇਹਦੇ ਉੱਪਰ ਕੱਪੜਾ ਜਿਹੜਾ ਆਪਣਾ ਜਲ ਗਿਆ ਸੀਗਾ ਤੇ ਆਪਣੀ ਪ੍ਰੈਸ ਜਿਹੜੀ ਬਹੁਤ ਖਰਾਬ ਹੋ ਰਹੀ ਹੈ ਤੇ ਆਪਾਂ ਇਹਨੂੰ ਸਾਫ਼ ਕਰਨ ਦੇ ਲਈ ਬਹੁਤ ਵਧੀਆ ਤਰੀਕਾ ਜਿਹੜਾ ਦੱਸਾਂਗੇ। ਤੇ ਕਈ ਵਾਰ ਆਪਾਂ ਤੋਂ ਕੱਪੜਾ ਜਲ ਜਾਂਦਾ ਹੁੰਦਾ ਤੇ ਇਹਦੇ ਉੱਪਰ ਆਪਣਾ ਪੱਤਾ ਜਿਹੜਾ ਖਰਾਬ ਹੋ ਜਾਂਦਾ ਹੁੰਦਾ। ਤੇ ਅੱਜ ਆਪਾਂ ਇਹਨੂੰ ਕਰਦੇ ਹਾਂ ਸਾਫ਼ ਤੇ ਦਿਖਾਉਂਦੇ ਹਾਂ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਇਹਨੂੰ ਪਹਿਲਾਂ ਕਰਾਂਗੇ ਔਨ, ਥੋੜਾ ਨਾਰਮਲ ਜਿਹਾ ਆਪਾਂ ਇਹਨੂੰ ਗਰਮ ਕਰਾਂਗੇ। ਲਓ ਜੀ, ਆਪਾਂ ਨਾਰਮਲ ਜਿਹਾ ਗਰਮ ਕਰ ਲਈ ਪ੍ਰੈਸ ਤੇ ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਕੋਲਗੇਟ। ਆਪਾਂ ਚੰਗੀ ਤਰ੍ਹਾਂ ਸਾਰੇ ਕੋਲਗੇਟ ਆ ਜਿਹੜਾ ਲਾ ਦਾਂਗੇ। ਨਾਰਮਲ ਜੀ ਆਪਾਂ ਨੇ ਗਰਮ ਕੀਤੀ ਆ। ਇਹਦੇ ਆਪਾਂ ਸਾਰੇ ਚੰਗੀ ਤਰ੍ਹਾਂ ਲਾ ਦਾਂਗੇ। ਲਓ ਜੀ, ਆਪਾਂ ਇਹਦੇ ਉੱਪਰ ਕੋਲਗੇਟ ਲਾਤਾ। ਲਓ ਜੀ, ਤੇ ਆਪਾਂ ਲਾਉਂਦੇ ਇਹਦੇ ਉੱਪਰ ਮਿੱਠਾ ਸੋਡਾ। ਆਪਾਂ ਇਸ ਤਰ੍ਹਾਂ ਫੜ ਕੇ ਲਾਵਾਂਗੇ, ਜੇ ਆਪਾਂ ਟੇਢੇ ਤਰ੍ਹਾਂ ਲਾ ਦਾਂਗੇ ਫਿਰ ਤਾਂ ਆਪਣਾ ਮਿੱਠਾ ਸੋਡਾ ਜਿਹੜਾ ਨੀਚੇ ਡਿੱਗ ਜੂਗਾ। ਚੰਗੀ ਤਰ੍ਹਾਂ ਆਪਾਂ ਇਹਦੇ ਉੱਪਰ ਭੁੱਕ ਦਾਂਗੇ। ਤੇ ਇਹ ਆਪਾਂ ਲੈਂਦੇ ਹਾਂ ਨੂਣ, ਇਹਦੇ ਉੱਪਰ ਇਹ ਆਪਾਂ ਨੂਣ ਭੁੱਕ ਦਿਆਂਗੇ। ਬਹੁਤ ਵਧੀਆ ਆਪਣੀ ਪ੍ਰੈਸ ਆ ਜਿਹੜੀ ਸਾਫ਼ ਹੋ ਜੂਗੀ। ਲਓ ਜੀ, ਤਾਂ ਆਪਾਂ ਇਹਦੀ ਸੁੱਚ ਆ ਜਿਹੜੀ ਦੁਬਾਰਾ ਔਨ ਕਰ ਦਿਆਂਗੇ। ਲਓ ਜੀ, ਤਾਂ ਆਪਾਂ ਇਹਦੀ ਸੁੱਚ ਆ ਜਿਹੜੀ ਔਨ ਕਰਤੀ ਤੇ ਹੁਣ ਆਪਾਂ ਇਹਨੂੰ ਦੋ ਤਿੰਨ ਕੁ ਮਿੰਟ ਜਿਹੜਾ ਇਸ ਤਰ੍ਹਾਂ ਹੀ ਲਾ ਕੇ ਰੱਖਾਂਗੇ। ਸੁੱਚ ਆਪਾਂ ਨੇ ਔਨ ਕੀਤੀ ਹੋਈ ਆ। ਲਓ ਜੀ, ਆਪਣੀ ਸੁੱਚ ਆ ਜਿਹੜੀ ਬੰਦ ਕੀਤੀ ਹੋਈ ਆ। ਸੁੱਚ ਆਪਾਂ ਨੇ ਬੰਦ ਕਰਤੀ ਪ੍ਰੈਸ ਦੀ। ਦੇਖੋ ਆਪਣਾ ਇਹ ਜਿਹੜਾ ਗਰਮ ਕਰ ਲਈ ਸੀ ਆਪਾਂ ਨੇ ਪ੍ਰੈਸ, ਜੇ ਆਪਾਂ ਇਹਦੇ ਉੱਪਰ ਪਾਇਆ ਸਾਰਾ ਆਪਣਾ ਪੂਰਾ ਚੰਗੀ ਤਰ੍ਹਾਂ ਗਰਮ ਹੋ ਗਿਆ। ਤੇ ਆਪਾਂ ਦੋ ਤਿੰਨ ਕੁ ਮਿੰਟ ਜਿਹੜਾ ਇਸ ਤਰ੍ਹਾਂ ਹੀ ਲਾ ਕੇ ਰੱਖਤਾ ਸੀ ਪ੍ਰੈਸ, ਥੋੜ੍ਹੀ ਨਾਰਮਲ ਜੀ ਆਪਾਂ ਨੇ ਗਰਮ ਕਰ ਲਈ ਸੀ। ਹੁਣ ਆਪਾਂ ਇਹ ਬੁਰਸ਼ ਲੈਂਦੇ ਹਾਂ, ਇਹਦੇ ਨਾਲ ਇਹਨੂੰ ਆਪਾਂ ਇੱਦਾਂ ਕਰਾਂਗੇ।
ਦੇਖੋ, ਆਪਣੇ ਸਾਰਾ ਕਾਲਾ ਕਾਲਾ ਹੋ ਗਿਆ ਜੋ ਆਪਾਂ ਲਿੰਕਡ ਬਣਾਇਆ ਸੀ ਇਹਦੇ ਉੱਪਰ। ਗਰਮ ਕਰੇ ਨਾਲ ਨਾ ਚੀਜ਼ ਛੇਤੀ ਜਿਹੜੀ ਆਪਣੀ ਸਾਫ਼ ਹੋ ਜੂਗੀ ਇਹ, ਆਪਾਂ ਨੂੰ ਬਾਹਲੀ ਮਿਹਨਤ ਜਿਹੜੀ ਉਹ ਨਹੀਂ ਕਰਨੀ ਪੈਣੀ। ਕਈ ਵਾਰ ਨਾ ਆਪਾਂ ਤੋਂ ਅਚਾਨਕ ਆਪਾਂ ਲਾ ਕੇ ਭੁੱਲ ਜਾਂਦੇ ਹਾਂ ਤੇ ਆਪਣਾ ਕੱਪੜਾ ਜਿਹੜਾ ਮੱਚ ਜਾਂਦਾ ਹੈਗਾ ਉੱਪਰ। ਸਿਰਫ ਆਪਣੀ ਦੋ ਤਿੰਨ ਕੁ ਮਿੰਟਾਂ 'ਚ ਹੀ ਆਪਾਂ ਇਹਨੂੰ ਸਾਫ਼ ਕਰ ਲਾਂਗੇ, ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਣਾ, ਬਾਹਲੀ ਮਿਹਨਤ ਨਹੀਂ ਕਰਨੀ ਪੈਣੀ। ਦੇਖੋ, ਜੇ ਤਾਂ ਆਪਾਂ ਠੰਡੇ ਤੇ ਕਰਦੇ ਹਾਂ ਫਿਰ ਇਹ ਲਹਿੰਦਾ ਵੀ ਨਹੀਂ ਹੈਗਾ, ਜਿਹੜਾ ਆਪਣਾ ਕੱਪੜਾ ਇਹਦੇ ਉੱਪਰ ਜਲ ਜਾਂਦਾ ਹੈਗਾ। ਪੱਤਾ ਆਪਣਾ ਬਹੁਤ ਖਰਾਬ ਹੋ ਚੁੱਕਿਆ ਸੀ ਇਹ। ਆਪਾਂ ਪੋਲਾ ਪੋਲਾ ਜੀ ਕਰਨਾ ਬੁਰਸ਼ ਨਾਲ, ਆਪਾਂ ਇਹਦੇ ਉੱਪਰ ਬਾਹਲੇ ਸਕ੍ਰੈਚ ਜਿਹੇ ਵੀ ਨਹੀਂ ਪਾਉਣੇ ਹੈਗੇ, ਨਹੀਂ ਆਪਣੀ ਪ੍ਰੈਸ ਜਿਹੜੀ ਫਿਰ ਉੱਪਰ ਸਕ੍ਰੈਚ ਜਿਹੇ ਪੈ ਜਾਂਦੇ। ਆਪਾਂ ਪੋਲਾ ਪੋਲਾ ਜੀ ਇਹਨੂੰ ਉੱਪਰੋਂ ਲਾਇਆ ਗਾ, ਕਿਉਂਕਿ ਜੋ ਆਪਾਂ ਨੇ ਇਹਦੇ ਉੱਪਰ ਨੂਣ ਪਾਇਆ ਉਹਦੇ ਨਾਲ ਇਹਦੇ ਸਾਰੇ ਇਹਨੇ ਵੱਢਤਾ ਜੋ ਕੱਪੜਾ ਇਹਦੇ ਉੱਪਰ ਜਲਿਆ ਹੋਇਆ ਸੀਗਾ। ਆਪਣੀ ਸੁੱਚ ਜਿਹੜੀ ਉਹ ਬੰਦ ਕੀਤੀ ਹੋਈ ਹੈ ਹੁਣ ਪ੍ਰੈਸ ਦੀ। ਦੇਖੋ, ਸਾਰਾ ਲਹਿ ਚੁੱਕਿਆ ਹੈਗਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਦੇਖੋ, ਸਾਰਾ ਲਹਿ ਗਿਆ ਆਪਣਾ। ਲਓ ਜੀ, ਤੇ ਆਪਾਂ ਨਾ ਕਾਟਨ ਦਾ ਕੱਪੜਾ ਲੈਤਾ ਹੈਗਾ ਸੂਤੀ ਜਿਹਾ, ਤੇ ਹੁਣ ਆਪਾਂ ਇਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਲਓ ਜੀ, ਤਾਂ ਆਪਾਂ ਸੂਤੀ ਕੱਪੜੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ, ਕਿਉਂਕਿ ਇਸ ਤਰ੍ਹਾਂ ਹਜੇ ਇੱਥੇ ਫਿਰ ਵੀ ਥੋੜ੍ਹੀ ਬਹੁਤੀ ਜਿਹੜੀ ਇਹਦੇ ਉੱਪਰ ਕਾਲਸ਼ ਆਪਣੀ ਰਹਿ ਜਾਂਦੀ ਹੈਗੀ ਜਲਿਆ ਹੋਇਆ ਕੱਪੜਾ। ਤੇ ਆਪਾਂ ਨੇ ਸੂਤੀ ਕੱਪੜਾ ਲੈਤਾ, ਦੇਖੋ ਇਹਦੇ ਨਾਲ ਵੀ ਕਿੰਨਾ ਲੱਗ ਰਿਹਾ ਹੈਗਾ। ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਇਹਨੂੰ। ਲਓ ਜੀ, ਤਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਦੇ ਹਾਂ। ਦੇਖੋ ਕਿੰਨੀ ਕਾਲਸ਼ ਜਿਹੜੀ ਇਹਦੇ ਨਾਲ ਵੀ ਲੱਗ ਰਹੀ ਹੈ। ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਗਰੋਂ ਸਾਫ਼ ਕਰਨਾ ਤੇ ਆਪਾਂ ਜਿਹੜੀ ਚਿੱਟੇ ਕੱਪੜਿਆਂ ਤੇ ਇਹਨੂੰ ਕਰ ਸਕੀਏ। ਸਾਰੀ ਕਾਲਸ਼ ਜੋ ਆਪਣੇ ਤੇ ਲੱਗੀ ਹੋਈ ਸੀ ਮੱਚੇ ਹੋਏ ਕੱਪੜੇ ਦੀ ਲਹਿ ਚੁੱਕੀ ਹੈ। ਦੇਖੋ ਆਦੇ ਤੇ ਵੀ ਕਿੰਨੀ ਉੱਪਰ ਇਹਦੇ ਲੱਗ ਗਈ। ਤੇ ਆਪਾਂ ਦੂਜੀ ਸਾਈਡ ਨਾਲ ਸਾਫ਼ ਕਰਦੇ ਹਾਂ।
ਲਓ ਜੀ, ਆਪਣੀ ਪ੍ਰੈਸ ਜਿਹੜੀ ਬਿਲਕੁਲ ਸਾਫ਼ ਹੋ ਗਈ। ਦੇਖੋ, ਕੱਪੜਾ ਵੀ ਹੁਣ ਸਾਫ਼ ਹੈ, ਕੋਈ ਕੱਪੜੇ ਦੇ ਉੱਪਰ ਕਾਲਸ ਨਹੀਂ ਹੈਗੀ ਲੱਗੀ ਹੋਈ। ਲਓ ਜੀ, ਇਸ ਤਰੀਕੇ ਨਾਲ ਨਾ ਆਪਣੀ ਪ੍ਰੈਸ ਹੈ ਜਿਹੜੀ ਤੁਸੀਂ ਸਾਫ਼ ਕਰ ਸਕਦੇ ਹੋ। ਦੇਖੋ, ਸਾਰੀ ਕਾਲਸ ਜਿਹੜੀ ਆਪਣੀ ਲਹਿ ਗਈ, ਪੱਤਾ ਜਲ ਗਿਆ ਸੀ ਆਪਣਾ ਇਹ, ਦੇਖੋ ਸਾਰਾ ਖਰਾਬ ਹੋ ਗਿਆ ਸੀ। ਤੇ ਇਸ ਤਰੀਕੇ ਨਾਲ ਜਿਹੜੀ ਆਪਣੀ ਪ੍ਰੈਸ ਆ ਤੁਸੀਂ ਸਾਫ਼ ਕਰਿਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।